ਬਾਬੇ, ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਕੀ ਪੁੱਛਣਾ ਚਾਹੁੰਦੇ ਹੋ?
ਬਾਬੀ, ਅੱਜ ਕੱਲ੍ਹ ਦੇ ਨੌਜਵਾਨ ਸਿੱਖੀ ਨੂੰ ਛੱਡ ਕੇ ਨਸ਼ੇ ਵੱਲ ਕਿਉਂ ਵੱਧ ਰਹੇ?
ਦੇਖੋ, ਇਹ ਅਸੀਂ ਉਪਭੋਗਤਾਵਾਦੀ ਹੋਣ ਕਰਕੇ ਆਪਣਾ ਵਿਰਸਾ ਤੇ ਵਿਰਾਸਤ ਭੁੱਲਦੇ ਜਾ ਰਹੇ ਹਾਂ। ਸਿੱਖ ਧਰਮ ਹੈ ਜਿਹੜਾ, ਉਹ ਇੱਕ ਜੀਵਨ ਜੀਉਣ ਦੀ ਕਲਾ ਹੈ, ਇੱਕ ਢੰਗ ਹੈ। ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਆ। ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਕਿ ਉਹਨਾਂ ਨੇ ਸਿੱਖ ਧਰਮ ਦੀਆਂ ਨੀਹਾਂ ਕਿਸ ਤਰ੍ਹਾਂ ਦੀਆਂ ਪੱਕੀਆਂ ਕੀਤੀਆਂ। ਅਸੀਂ ਉਹਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਉਹ ਕਿਤਾਬਾਂ ਨਹੀਂ ਪੜ੍ਹਦੇ। ਅਸੀਂ ਨਾ ਗੰਦ ਵਾਲੀ ਡੱਬੀ ਨੂੰ ਫਰੋਲਦੇ ਜਾ ਰਹੇ ਹਾਂ, ਮੋਬਾਈਲ, ਉਹਦੇ ਉੱਤੋਂ ਸਾਰਾ ਦਿਨ ਫਰੋਲੀ ਜਾਂਦੇ ਹਾਂ, ਕਦੇ ਇਤਿਹਾਸ ਨੂੰ ਨਹੀਂ ਪੜ੍ਹਦੇ। ਵਿਕਸਿਤ ਦੇਸ਼ਾਂ ਦੇ ਲੋਕ ਅੱਜ ਵੀ ਕਿਤਾਬਾਂ ਪੜ੍ਹਦੇ ਨੇ, ਉਹ ਤਾਂ ਤਰੱਕੀ ਕਰਦੇ ਨੇ। ਅਸੀਂ ਸਾਡੀ ਨੌਜਵਾਨ ਪੀੜ੍ਹੀ ਜੀਵਨ ਸੌਖਾ ਹੋਣ ਕਰਕੇ ਨਸ਼ਿਆਂ ਵਿੱਚ ਮਸਤ ਹੋਣ ਲੱਗ ਗਈ ਹੈ ਤੇ ਇਹਨਾਂ ਨੂੰ ਇਹੀ ਸਾਰਾ ਕੁਝ ਨਜ਼ਰ ਆਉਂਦਾ ਹੈ ਤੇ ਆਪਣਾ ਵਿਰਸਾ, ਵਿਰਾਸਤ, ਗੁਲਾਮੀਆਂ ਸਭ ਭੁੱਲ ਗਏ ਨੇ। ਇਹ ਇਹਨਾਂ ਨੇ ਮੁੜ ਕੇ ਉਸੇ ਨਰਕ ਦੀ ਜ਼ਿੰਦਗੀ ਜਿਉਣੀ ਆ, ਉਧਰ ਨਰਕ ਵੱਲ ਵਧ ਰਹੇ ਨੇ।
ਤੇ ਸਾਨੂੰ ਕੀ ਕਰਨਾ ਚਾਹੀਦਾ ਹੁਣ?
ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਇਹਨਾਂ ਨੂੰ ਕਰਨਾ ਚਾਹੀਦਾ। ਸਾਡਾ ਵਿਰਸਾ ਵਿਰਾਸਤ ਕੀ ਹੈ, ਉਹ ਪੂਰੀ ਦੁਨੀਆ ਨੂੰ ਦੱਸਣਾ ਚਾਹੀਦਾ। ਸਾਡਾ ਜਿਹੜਾ ਸਿੱਖ ਧਰਮ ਹੈ, ਇੱਕ ਵਿਗਿਆਨਕ ਧਰਮ ਹੈ। ਗੁਰੂ ਸਾਹਿਬ ਨੇ ਸਾਰੇ ਕੰਮ ਆਪ ਕਰਨ ਨੂੰ ਕਿਹਾ। ਅਸੀਂ ਕਹਿੰਦੇ ਬਸ ਇੱਕੋ ਵਾਰੀ ਡਾਕਾ ਮਾਰ ਕੇ ਮੁਗਲਾਂ ਵਾਂਗੂ ਪੈਸੇ ਲੁੱਟ ਕੇ ਫਿਰ ਦੂਜੀ ਜ਼ਿੰਦਗੀ ਗੁਜ਼ਾਰਨੀ ਆ, ਉਹਦੇ ਵੱਲ ਵਧ ਰਹੇ ਹਾਂ। ਸਾਡੀ ਨੌਜਵਾਨ ਪੀੜ੍ਹੀ ਨੂੰ ਅੱਜ ਬਾਬੇ ਨਾਨਕ ਦੇ ਉਦੇਸ਼ ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਨਾਂ ਦਾ ਮੁੱਖ ਉਦੇਸ਼ ਸੀ। ਪੂਰੀ ਦੁਨੀਆ ਨੇ ਇਸੇ ਹੀ ਸਿਧਾਂਤ ਤੇ ਤਰੱਕੀ ਕੀਤੀ ਹੈ। ਅਸੀਂ ਇਹਨੂੰ ਭੁੱਲਦੇ ਜਾ ਰਹੇ ਹਾਂ। ਸਾਡਾ ਜਿਹੜਾ ਧਰਮ ਹੈ, ਉਹ ਦੁਨੀਆ ਨੂੰ ਇਹ ਸਿਖਾਉਂਦਾ ਹੈ ਕਿ ਕੁਦਰਤ ਦੀ ਖੇਡ ਕੀ ਹੈ। ਅਸੀਂ ਵਿਗਿਆਨਕ ਧਰਮ ਦੇ ਵਾਰਸ ਹਾਂ। ਸਾਨੂੰ ਵਿਗਿਆਨਕ ਤਰੀਕੇ ਨਾਲ ਹੀ ਇਹਨੂੰ ਅੱਗੇ ਦਰਸਾਉਣਾ ਚਾਹੀਦਾ। ਇਹਦੇ ਲਈ ਨੌਜਵਾਨ ਪੀੜ੍ਹੀ ਬਹੁਤ ਕੁਝ ਕਰ ਸਕਦੀ ਹੈ। ਜਦ ਵੀ ਜਿੱਥੇ ਵੀ ਜਾਣਾ, ਆਪਣਾ ਵਿਰਸਾ, ਵਿਰਾਸਤ, ਧਰਮ ਲੈ ਕੇ ਜਾਓ। ਬਾਬੇ ਨਾਨਕ ਨੇ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਇਹ ਸਾਰਾ ਕੁਝ ਗਵਾਉਂਦੇ ਜਾ ਰਹੇ ਹਾਂ। ਧਰਤੀ ਨੂੰ ਬਾਂਝ ਕਰ ਰਹੇ ਹਾਂ, ਪਾਣੀ ਨੂੰ ਗੰਦਾ ਕਰ ਰਹੇ ਹਾਂ, ਹਵਾ 'ਚ ਪੋਲੂਸ਼ਨ ਫੈਲ ਰਿਹਾ। ਸਾਢੇ ਪੰਜ ਸੌ ਸਾਲ ਬਾਬੇ ਨਾਨਕ ਨੇ ਕਿਹਾ ਸੀ। ਜੇ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲ ਸਿਧਾਂਤਾਂ ਤੇ ਚੱਲਦੇ ਹਾਂ, ਅਸੀਂ ਦੁਨੀਆ ਤੇ ਰਾਜ ਕਰਨ ਜੋਗੇ ਹੋਵਾਂਗੇ। ਛੁਰੀਆਂ ਲੈ ਕੇ ਦੂਜਿਆਂ ਮਗਰ ਨਾ ਭੱਜੋ, ਦੂਜਿਆਂ ਨੂੰ ਪਿਆਰ ਨਾਲ ਪ੍ਰੇਰਿਤ ਕਰੋ, ਆਪਣਾ ਉਦੇਸ਼ ਦੱਸੋ। ਇਹੀ ਸਾਡੀ ਨੌਜਵਾਨ ਪੀੜ੍ਹੀ ਦਾ ਮੁੱਖ ਉਦੇਸ਼ ਹੈ, ਇਹਨਾਂ ਨੂੰ ਇਹ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਵਾਇਰਲ ਕਰਿਓ। ਇੱਕ ਬੱਚਾ ਕਿਸ ਤਰ੍ਹਾਂ ਦੇ ਸਵਾਲ ਕਰਦਾ ਹੈ, ਮੈਨੂੰ ਬੜੀ ਖੁਸ਼ੀ ਹੋਈ ਹੈ। ਜੇ ਤੁਸੀਂ ਵੀ ਆ ਕੇ ਇਸ ਤਰ੍ਹਾਂ ਦੇ ਸਵਾਲ ਕਰੋ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦਊਂਗਾ।